ਭੈਣ ਭਰਾ ਦੇ ਪਵਿੱਤਰ ਪਿਆਰ ਦੇ ਰਿਸ਼ਤੇ ਦਾ ਤਿਉਹਾਰ ਰੱਖੜੀ ਸੰਗਰੂਰ ਜੇਲ੍ਹ ਦੇ ਵਿੱਚ ਭੈਣ ਤੇ ਭਰਾਵਾਂ ਦੇ ਵੱਲੋਂ ਚਾਈਂ ਚਾਈਂ ਮਨਾਇਆ ਗਿਆ। ਕਿਸੇ ਨਾ ਕਿਸੇ ਅਲੱਗ-ਅਲੱਗ ਮਾਮਲਿਆਂ ਦੇ ਵਿੱਚ ਸੰਗਰੂਰ ਜੇਲ੍ਹ ਦੇ ਵਿੱਚ ਸਜ਼ਾ ਕੱਟ ਰਹੇ ਭਰਾਵਾਂ ਦੀ ਕਲਾਈ ਉੱਤੇ ਰੱਖੜੀ ਬੰਨ੍ਹਣ ਆਈਆਂ ਭੈਣਾਂ ਭਾਵੁਕ ਹੋ ਗਈਆਂ। ਸੰਗਰੂਰ ਜੇਲ੍ਹ ਦੇ ਵੱਲੋਂ ਕੀਤੇ ਖਾਸ ਪ੍ਰਬੰਧ, ਜਿੱਥੇ ਬਿਨਾਂ ਕਿਸੇ ਸਲਾਖਾਂ ਤੇ ਜਾਲੀਆਂ ਤੋਂ ਸਿੱਧਾ ਭੈਣ ਭਰਾਵਾਂ ਨੂੰ ਮਿਲਾਇਆ ਗਿਆ। ਰੋਂਦੀਆਂ ਭੈਣਾਂ ਜਿਨ੍ਹਾਂ ਨੇ ਆਪਣੇ ਭਰਾਵਾਂ ਦੀ ਕਲਾਈ ਤੇ ਰੱਖੜੀ ਬੰਨ੍ਹੀ ਹੈ ਤੇ ਇਸੇ ਦਰਮਿਆਨ ਹੀ ਭਰਾਵਾਂ ਨੇ ਵੀ ਆਪਣੀ ਭੈਣਾਂ ਨੂੰ ਗਲੇ ਲਗਾਇਆ। ਜੇਲ੍ਹ ਸੁਪਰਡੈਂਟ ਦਾ ਇਹ ਕਹਿਣਾ ਹੈ ਕਿ ਪੰਜਾਬ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਹੀ ਖਾਸ ਤੌਰ ਤੇ ਰੱਖੜੀ ਦੇ ਤਿਉਹਾਰ ਨੂੰ ਜੇਲ੍ਹ ਦੇ ਵਿੱਚ ਮਨਾਇਆ ਜਾ ਰਿਹਾ ਹੈ। ਭੈਣ ਭਰਾਵਾਂ ਨੂੰ ਸਿੱਧੇ ਤੌਰ ਤੇ ਮਿਲਵਾਇਆ ਜਾ ਰਿਹਾ ਹੈ ਤਾਂ ਜੋ ਸਮਾਜ ਨੂੰ ਇੱਕ ਚੰਗਾ ਸੰਦੇਸ਼ ਮਿਲ ਸਕੇ, ਭੈਣ ਭਰਾਵਾਂ ਦੇ ਰਿਸ਼ਤੇ ਨੂੰ ਹੋਰ ਵੀ ਮਜ਼ਬੂਤ ਬਣਾਇਆ ਜਾ ਸਕੇ।
ਬਹੁਤ ਦੁਖੀ ਹਾਂ ਅਸੀਂ, ਤਾਂ ਕਰਕੇ ਆਏ ਹਾਂ ਅਸੀਂ। ਇਕੱਲਾ ਭਰਾ ਰਹਿ ਵੀ ਨਹੀਂ ਸਕਦੇ ਬੰਨੇ ਤੋਂ ਬਗੈਰ, ਤਾਂ ਕਰਕੇ ਆਉਣਾ ਹੀ ਪੈਂਦਾ ਹੈਗਾ।
ਕਿਸ ਤਰ੍ਹਾਂ ਦੇ ਜੋ ਜੇਲ੍ਹ ਪ੍ਰਸ਼ਾਸਨ ਦੇ ਵੱਲੋਂ ਅੱਜ ਇਜਾਜ਼ਤ ਦਿੱਤੀ ਗਈ ਹੈ, ਪ੍ਰਬੰਧ ਕੀਤੇ ਗਏ ਨੇ, ਕੀ ਕਹਿਣਾ
ਹਾਂਜੀ। ਇਹਨਾਂ ਦਾ ਧੰਨਵਾਦ ਕਰਦੇ ਹਾਂ ਅਸੀਂ ਬਹੁਤ ਬਹੁਤ ਜ਼ਿਆਦਾ ਵੀ ਇਹ ਚਲੋ ਮਿਲਾਉਂਦੇ ਨੇ ਹਨਾ ਸਾਡੇ ਤੇ ਚਲੋ ਜਿਹੜਾ ਵਕਤ ਪਿਆ, ਠੀਕ ਗੱਲ ਹੈ ਤੇ ਸ਼ੁਕਰੀਆ ਦਾ ਇਹਨਾਂ ਦਾ ਧੰਨਵਾਦ ਆ ਬਹੁਤ ਬਹੁਤ ਜ਼ਿਆਦਾ। ਚੰਗੇ ਅਫਸਰ ਨੇ, ਤਾਂਹੀਓ ਮਿਲਾਉਂਦੇ ਨੇ।
ਅੱਜ ਪੰਜਾਬ ਸਰਕਾਰ ਦੇ ਮਾਨਯੋਗ ਏਡੀਜੀਪੀ ਜੇਲ੍ਹਾਂ ਜੀ ਦੇ ਹੁਕਮਾਂ ਅਨੁਸਾਰ ਜੇਲ੍ਹਾਂ ਅੰਦਰ ਰੱਖੜੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ, ਜਿਹਦੇ ਤਹਿਤ ਬਾਹਰੋਂ ਭੈਣਾਂ ਨੂੰ ਆਪਣੇ ਭਰਾਵਾਂ ਜਿਹੜੇ ਅੰਦਰ ਬੰਦ ਨੇ ਜੇਲ੍ਹਾਂ ਅੰਦਰ, ਉਹਨਾਂ ਨੂੰ ਡਿਊਟੀ ਦੇ ਵਿੱਚ ਸਪੈਸ਼ਲ ਸੈਟਅਪ ਦੇ ਕੇ ਰੱਖੜੀ ਬੰਨ੍ਹਵਾਈ ਜਾ ਰਹੀ ਹੈ।
ਕਿਸ ਤਰ੍ਹਾਂ ਦੇ ਹਦਾਇਤਾਂ ਸੀ ਤੇ ਕਿੰਨੇ ਕੁ ਜਿਹੜੇ ਪਰਿਵਾਰ ਨੇ ਉਹ ਅੱਜ ਰੱਖੜੀ ਬੰਨ੍ਹਣ ਦੇ ਲਈ?
ਸੁਰੱਖਿਆ ਦੇ ਸਾਡੇ ਵੱਲੋਂ ਪੂਰੇ ਇੰਤਜ਼ਾਮ ਕੀਤੇ ਗਏ ਨੇ, ਜਿਹਨਾਂ ਵੱਖ-ਵੱਖ ਥਾਵਾਂ ਦੇ ਅਫਸਰਾਂ ਦੀ ਡਿਊਟੀਆਂ ਲੱਗੀਆਂ ਹੋਈਆਂ ਨੇ ਤੇ ਇੰਤਜ਼ਾਮ ਬੜਾ ਸੁਖਾਵਾਂ ਤੁਸੀਂ ਦੇਖ ਰਹੇ ਹੋ। ਭੈਣਾਂ ਆ ਕੇ ਆਪਣੇ ਭਰਾਵਾਂ ਨੂੰ ਰੱਖੜੀ ਬੰਨ੍ਹ ਰਹੀਆਂ ਤੇ ਉਹਨਾਂ ਦੇ ਮਨ ਵਿੱਚ ਕਾਫੀ ਉਤਸ਼ਾਹ ਇਸ ਦੇ ਪ੍ਰਤੀ।
ਸਰ, ਕੁਝ ਟਾਈਮ ਵੀ ਰੱਖਿਆ ਗਿਆ ਵੀ ਇੰਨੇ ਵਜੇ ਤੋਂ ਲੈ ਕੇ ਇੰਨੇ ਵਜੇ ਤੱਕ ਰੱਖੜੀ ਬੰਨ੍ਹਣ ਦਾ ਟਾਈਮ?
ਟਾਈਮ 9 ਤੋਂ 5 ਦੇ ਵਿੱਚ ਹੀ ਹੈ, ਪਰ ਜੇ ਕੋਈ ਮੁਲਾਕਾਤਾਂ ਵੱਧ ਵੀ ਗਈਆਂ ਤਾਂ ਮਾਨਯੋਗ ਡੀਜੀਪੀ ਸਾਹਿਬ ਦੀ ਹੁਕਮ ਲੈ ਕੇ ਉਹ ਵੀ ਕਰਵਾਈਆਂ ਜਾਣਗੀਆਂ।
ਐਡਮਿਸ਼ਨ ਓਪਨ। ਚੰਗੀ ਤੇ ਉੱਚ ਪੱਧਰੀ ਸਿੱਖਿਆ ਪ੍ਰਾਪਤ ਕਰਨ ਦੇ ਲਈ ਅੱਜ ਹੀ ਪਹੁੰਚੋ Shiva Group of Institute, Gujra Road, Dirba ਵਿਖੇ, ਜਿੱਥੇ ਤੁਹਾਨੂੰ ਮਿਲਣਗੇ ਬਹੁਤ ਸਾਰੇ ਕੋਰਸ, ਬਹੁਤ ਘੱਟ ਖਰਚੇ ਤੇ ਤਜਰਬੇਕਾਰ ਅਧਿਆਪਕ ਤੁਹਾਡੀ ਬਦਲ ਦੇਣਗੇ ਜ਼ਿੰਦਗੀ। ਇਲਾਕੇ ਦਾ ਮੰਨਿਆ ਪਰਮੰਨਿਆ ਕਾਲਜ, ਪਹਿਲਾਂ ਆਓ ਤੇ ਪਹਿਲਾਂ ਐਡਮਿਸ਼ਨ ਪਾਓ।